ਬਹੁਤੇ ਸਵਾਲਾਂ ਦੇ ਵਿੱਚੋਂ ਜ਼ਿਆਦਾਤਰ ਇਹ ਸਵਾਲ ਹੁੰਦੇ ਆ ਬਾਈ, ਘੱਟ ਖਰਚੇ ਦੇ ਵਿੱਚ ਵਧੀਆ ਡਾਈਟ ਪਸ਼ੂਆਂ ਨੂੰ ਕਿਵੇਂ ਪਾਈਏ, ਕਿਵੇਂ ਗਰੋਥ ਕਰਾਈਏ ਕਟਰੂਆਂ ਬੱਛਰੂਆਂ ਦੀ ਤੇ ਕਿਵੇਂ ਵੱਧ ਦੁੱਧ ਲਈਏ ਯਾਰ। ਜ਼ਿਆਦਾਤਰ ਸਪੈਸ਼ਲੀ ਨਵੇਂ ਮੁੰਡਿਆਂ ਨੇ ਜਿਨ੍ਹਾਂ ਨੇ ਕੰਮ ਸਟਾਰਟ ਕੀਤਾ, ਉਹਨਾਂ ਦੇ ਇਹ ਸਵਾਲ ਹੁੰਦੇ ਹੀ ਹੁੰਦੇ ਹੈਗੇ। ਦੇਖੋ, ਮੇਰੇ ਚਾਰ ਵਾਲਾ ਸੌਦਾ ਥੋੜ੍ਹਾ ਜਿਹਾ ਘੱਟ ਫਿੱਟ ਹੈਗਾ। ਜਿਵੇਂ ਸਪੈਸ਼ਲੀ ਆਪਾਂ ਜਿਹੜੇ ਛੋਟੇ ਫਾਰਮਰ ਆ, 15-20 ਜਾਨਵਰਾਂ ਵਾਲੇ ਫਾਰਮਰ ਆ ਵੀ, ਉਹਨਾਂ ਵਾਸਤੇ ਚਾਰ ਮੇਰੇ ਹਿਸਾਬ ਨਾਲ ਕੋਈ ਬਾਹਲਾ ਵਧੀਆ ਗੱਲ ਨਹੀਂ ਹੈਗਾ, ਬਹੁਤਾ ਪ੍ਰੋਡਕਟਿਵ ਨਹੀਂ ਹੈਗਾ। ਤੁਸੀਂ ਦੋ ਭਾਂ ਦੇ ਕੱਖ ਬੀਜ ਕੇ ਰੱਖੋ, ਪਰਾਲੀ ਰੱਖੋ ਤੇ ਤੂੜੀ ਰੱਖੋ। ਹੁਣ ਜੇ ਮੈਂ ਤੁਹਾਨੂੰ ਆਪ ਦਾ ਸਕੈਜੂਅਲ ਦੱਸਾਂ ਤਾਂ ਆਪਾਂ 9 ਜਵੀ ਹੈਗੀ, ਹੁਣ ਆਪਣੇ 9 ਜਵੀ ਦੇ ਟੋਕਰੇ ਪਾਉਣੇ ਆ ਤੇ ਇਹਦੇ ਵਿੱਚ 7 ਤੂੜੀ ਦੇ ਟੋਕਰੇ ਪਾਉਣੇ ਹੈਗੇ ਅਸੀਂ, ਠੀਕ ਹੈ ਨਾ। ਐਂ ਜਮਾਂ ਸੁੱਕਾ ਬੂਰਾ ਰੱਖ ਦਿਆਂਗੇ। 7 ਚੋਂ ਅਸੀਂ ਨੇ 6 ਟੋਕਰੇ ਬਾਹਰਲੀ ਖੁਰਲੀ 'ਚ ਪਾਤੇ। ਹੁਣ ਮਤਲਬ ਜਿਹੜੀ 3 ਵਜੇ ਸੰਨੀ ਰਲਾਈ ਹੈ, ਉਹ ਇਹਨਾਂ ਨੂੰ ਡਨ ਕਰਤੀ, 6 ਟੋਕਰੇ ਪਾਤੇ ਇਹਨਾਂ ਸਾਰਿਆਂ ਨੂੰ, ਠੀਕ ਹੈ ਨਾ। ਜਿਹੜੇ ਆਹ ਪਿੱਛੇ ਰਹਿ ਗਏ, ਇਹ ਅੱਧੀ ਪੰਡ ਉੱਧਰ ਕੱਢ ਕੇ ਰੱਖ ਲਈ, ਉਹ ਸਵੇਰ ਵਾਸਤੇ। ਤੇ ਜਿਹੜੀ ਹੁਣ ਇਹ ਜਦੋਂ ਬਾਹਰੇ ਖਾ ਲਈ, ਇਹਨਾਂ ਦੋਨਾਂ ਦੀ ਧਾਰ ਕੱਢ ਲਈ, ਇਹਨਾਂ ਨੂੰ ਫੀਡ ਫੂਡ ਪਾਤੀ, ਸਾਰੀਆਂ ਨੂੰ ਖੁੱਲ੍ਹੀ ਛੱਡ ਦੇਣਾ ਅਸੀਂ ਨੇ ਇਹਨਾਂ ਨੂੰ। ਇਹਨਾਂ ਨੇ ਅੱਧੇ ਘੰਟੇ 'ਚ, ਘੰਟੇ ਦੇ ਵਿੱਚ ਦੋਨੇ ਖੁਰਲੀਆਂ, ਨਾਲੇ ਤਾਂ ਆਹ ਸਾਰੀ ਖੁਰਲੀ, ਨਾਲੇ ਉਹ ਬਾਹਰਲੀ ਖੁਰਲੀ ਸਾਰੀ ਚੱਟ ਦੇਣੀ ਇਹਨਾਂ ਨੇ। ਫਿਰ ਦੁਬਾਰੇ ਖੇਲ 'ਚੋਂ ਪਾਣੀ ਪੀ ਕੇ ਇਹਨਾਂ ਨੇ ਫਿਰ ਗੇੜੇ ਦੇਣ ਲੱਗ ਜਾਣਾ। ਗੇੜੇ ਦੇ ਕੇ ਫਿਰ ਅਸੀਂ ਨੇ ਉਦੋਂ ਨੂੰ ਬੰਨ੍ਹ ਦੇਣਾ ਇਹਨਾਂ ਨੂੰ। ਫਿਰ ਅਸੀਂ ਸਵੇਰੇ ਪਾਉਣੇ ਆ ਬਸ ਇਹਨਾਂ ਨੂੰ 4 ਟੋਕਰੇ, ਸਵੇਰੇ 4 ਟੋਕਰੇ। ਫਿਰ ਇਦੋਂ ਬਾਅਦ ਫਿਰ 3 ਵਜੇ ਇਹ ਸਕੈਜੂਅਲ ਦੁਬਾਰੇ ਰਿਪੀਟ ਹੋ ਜਾਣਾ ਹੈਗਾ। 9 ਇਹਦੇ, 4 ਦੇ, 7 ਤੂੜੀ ਦੇ, ਇੱਦਾਂ। ਫਿਰ ਜਿਵੇਂ ਹੁਣ ਆਪਣੀ ਸੂਣ ਵਾਲੀ ਹੈਗੀ, ਇਹ 'ਚ ਥੋੜ੍ਹਾ ਟਾਈਮ ਰਹਿ ਗਿਆ, ਇਹਨੂੰ ਫੀਡ ਅੱਡ ਚੱਲਦੀ ਆ। ਇਹਦੀ ਟਰਾਂਜੀਸ਼ਨ ਵਗੈਰਾ, ਡਰਾਈ ਵਗੈਰਾ ਥੋੜ੍ਹੀ ਮਿਕਸ ਕਰਕੇ ਪਾਉਣਾ ਮੈਂ ਹਜੇ। ਡਰਾਈ ਮੁੱਕਣ ਵਾਲੀ ਹੈ 2-4 ਦਿਨਾਂ ਦੇ ਵਿੱਚ, ਟਰਾਂਜੀਸ਼ਨ ਇਕੱਲੀ ਰਹਿ ਜਾਣੀ ਹੈ ਫਿਰ ਇਹਦੀ। ਦੇਖਦੇ ਹਾਂ, ਬਹੁਤ ਉਮੀਦ ਹੈ ਇਹ ਝੋਟੀ ਤੋਂ ਵੀ ਕੀ ਬਣਦਾ ਗਾ। ਬਾਕੀ ਸਾਰਿਆਂ ਨੂੰ ਬੇਨਤੀ ਹੈ ਵੀ ਜ਼ਰੂਰ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ। ਟੂਰ 'ਤੇ ਬਹੁਤ ਜਲਦੀ ਆਪਾਂ ਨਿਕਲਣ ਲੱਗੇ ਆਂਗੇ, ਥੋੜ੍ਹੇ ਜਿਹੇ 2-4 ਕੰਮ ਆ ਗਏ, ਉਹ ਕਰ ਦਈਏ, ਇਹ ਤੋਂ ਬਾਅਦ ਟੂਰ 'ਤੇ ਨਿਕਲਾਂਗੇ। ਹੋਲੀ 'ਤੇ ਪਲੈਨਿੰਗ ਹੈਗੀ। ਬਾਕੀ ਹੋਰ ਸਵਾਲ ਜਵਾਬ ਹੁੰਦੇ ਆ ਭਰਾਵਾਂ ਦੇ, ਸਪੈਸ਼ਲੀ ਜਿਹੜੀ ਚਿੱਟੀ ਝੋਟੀ ਬਾਰੇ ਬਹੁਤ ਸਾਰੇ ਕਮੈਂਟ ਆਉਂਦੇ ਹੈਗੇ। ਨਹੀਂ ਬਾਈ, ਇਹ ਫਾਰ ਸੇਲ ਨਹੀਂ ਹੈਗੀ ਝੋਟੀ। ਇਹ ਮੈਂ ਫੇਸਬੁੱਕ 'ਤੇ ਅੱਜ ਵੀਡੀਓ ਵੀ ਪਾਤੀ ਜਿੱਥੋਂ ਇਹ ਲੈ ਕੇ ਆਇਆ ਸੀ ਮੈਂ ਇਹ ਝੋਟੀ ਤੇ ਆਹ ਵੱਛੀ। ਇਹ ਸਪਾਈਕ ਦੇ ਸੀਮਨ ਦੀ ਆ, ਉਹ ਗੋਲਡਨ ਲੌਂਗੋਵਾਲ ਵਾਲੇ ਦਿੱਤੀ ਹੈਗੀ। ਬਹੁਤ ਸੋਹਣੇ ਰਿਜ਼ਲਟ ਮਿਲੇ ਨੇਗੇ। ਉਹ ਵੀ ਵੀਡੀਓ ਫੇਸਬੁੱਕ 'ਤੇ ਇੱਕ ਵਾਰੀ ਜ਼ਰੂਰ ਜਾ ਕੇ ਦੇਖਿਓ ਤੁਸੀਂ ਸਾਰੇ ਭਰਾ। ਬਾਕੀ ਹੁਣ ਦੁੱਧ ਵਾਲੇ ਇਹ ਦੋਨੇ ਰਹਿ ਗਏ, ਆਹ ਮੋਟੋ ਰਹਿ ਗਈ ਚਨਾਬ ਦੀ ਮਾਂ ਤੇ ਉਹ ਗਰੂਵੀ ਦੀ ਮਾਂ ਬੈੜੀ ਰਹਿ ਗਈ। ਤੇ ਬਾਬੇ ਦੀ ਕਿਰਪਾ ਨਾਲ ਦੁੱਧ ਹਜੇ ਕੰਟੀਨਿਊ ਪੀਕ 'ਤੇ ਬਣੀਆਂ ਹੋਈਆਂ ਨੇ, ਘਟੇ ਨਹੀਂ ਹੈਗੀਆਂ, ਕਿਉਂਕਿ ਸੇਵਾ ਸੂਵਾ ਆਪਾਂ ਫੀਡ ਫੂਡ ਵਗੈਰਾ ਵਧੀਆ ਬੈਲੈਂਸ ਡਾਈਟ ਦੇ ਰਹੇ ਹਾਂਗੇ, ਤਾਂ ਕਰਕੇ ਮੇਨਟੇਨ ਕੀਤਾ ਹੋਇਆ ਹੈਗਾ ਦੁੱਧ। ਬਾਕੀ ਆਹ ਵੱਡੀ ਮੱਝ ਹੈਗੀ ਜਿਹੜੀ ਆਪਾਂ ਨੇ ਲਿਆਂਦੀ ਸੀ ਇਕੱਲੀ ਇਸੇ ਦੀ, ਸਾਰੀਆਂ ਝੋਟੀਆਂ ਇਸੇ ਦੀਆਂ ਨੇਗੀਆਂ ਇਹ। ਇਹ ਵੀ ਦੇਖਦੇ ਹਾਂ, ਇਹਦਾ ਵੀ ਟਰੀਟਮੈਂਟ ਕਰਾ ਲੈਂਦੇ ਹੈਗੇ ਹੁਣ ਥੋੜ੍ਹੇ ਇੱਕ ਦਿਨਾਂ ਤੱਕ। ਡਾਕਟਰ ਨਾਲ ਗੱਲਬਾਤ ਹੋ ਰਹੀ ਹੈ 2-4 ਦਿਨਾਂ 'ਚੋਂ, ਦੇਖਦੇ ਹਾਂ ਕਿ ਕਦੋਂ ਟਾਈਮ ਦਿੰਦਾ ਹੈਗਾ। ਇਹਦੇ ਵਿੱਚ ਮੈਨੂੰ ਲੱਗਦਾ 2.5 ਕੁ ਮਹੀਨੇ ਰਹਿ ਗਏ ਸੂਣ 'ਚ ਜਾਂ 2 ਕੁ। ਇਹਦੀ ਵੀ ਫੀਡ ਡਰਾਈ ਸਟਾਰਟ ਕਰ ਦੇਣੀ ਹੈਗੀ। ਆਹ ਡਰਾਈ ਤਾਂ ਇਹਨੂੰ ਥੋੜ੍ਹੀ ਪਾਵਾਂਗੇ, ਟਰਾਂਜੀਸ਼ਨ ਸ਼ੁਰੂ ਕਰਾਂਗੇ ਸਿੱਧੀ ਲੇਟੀ ਨਾਲ ਇਹਦੀ।
ਬਾਕੀ ਝਨਾਬ ਹੁਣ ਲੋਟ ਹੈਗਾ, ਢਿੱਡ ਜਿਹਾ ਛੱਡ ਗਿਆ ਝਨਾਬ ਬਿਮਾਰ ਹੋਣ ਕਰਕੇ ਲਗਾਤਾਰ, ਪਰ ਹੁਣ ਇਹਨਾਂ ਨੂੰ ਥੋੜ੍ਹੇ ਜਿਹੇ ਘੱਟ ਕੱਖ ਪਾਉਣੇ ਹੈਗੇ ਤੇ ਬੰਨ੍ਹ ਕੇ ਰੱਖਦੇ ਹਾਂ। ਪਹਿਲਾਂ ਇਹ ਦਿਨ ਰਾਤ ਖੁੱਲ੍ਹੇ ਹੀ ਰਹਿੰਦੇ ਸੀਗੇ ਦੋਨੇ, ਗਰੂਵੀ ਤੇ ਝਨਾਬ, ਤਾਂ ਕਰਕੇ ਵੀ ਇਹ ਥੋੜ੍ਹਾ ਜਿਹਾ ਜ਼ਿਆਦਾ ਖੁੱਲ੍ਹਾ ਖਾ ਜਾਂਦੇ ਸੀਗੇ, ਢਿੱਡ ਜਿਹਾ ਤਾਂ ਛੱਡ ਗਏ। ਹੁਣ ਇਹ ਬੰਨੇ ਰਹਿੰਦੇ ਨੇ 24 ਘੰਟੇ, ਹੁਣ ਇਹਨਾਂ ਨੂੰ ਖੋਲ੍ਹਦੇ ਨਹੀਂ, ਪਾਣੀ ਪੂਣੀ ਵੀ ਇੱਥੇ ਹੀ। ਬਾਕੀ ਸਾਰੀਆਂ ਨੂੰ ਖੋਲ੍ਹ ਕੇ ਛੱਡ ਦਿੰਦੇ ਸਵੇਰੇ 2 ਘੰਟੇ, ਸ਼ਾਮ ਨੂੰ 2 ਘੰਟੇ, ਗੇੜਾ ਗੂੜਾ ਦੇ ਕੇ ਰੱਜ ਕੇ ਪਾਣੀ ਪੀ ਲੈਂਦੀਆਂ ਨੇ, ਖਾ ਪੀ ਲੈਂਦੀਆਂ ਨੇ, ਖੁਰਲੀਆਂ ਚੱਟ ਦਿੰਦੀਆਂ ਨੇ। ਫਿਰ ਮੈਟ ਸਿੱਟ ਕੇ ਦੋਨੇ ਇੱਧਰ ਸਾਰੇ ਫਿਰ ਬੰਨ੍ਹ ਦਿੰਦੇ ਆਂਗੇ, ਟੈਨਸ਼ਨ ਫਰੀ ਹੋ ਕੇ ਬਹਿ ਜਾਂਦੇ ਨੇ। ਬਾਕੀ ਇਹਨੂੰ ਅੱਡ ਹਜੇ ਫੀਡ ਪਾਉਣੀ ਪੈਂਦੀ ਹੈ, ਤਾਂ ਕਰਕੇ ਇਹਨੂੰ ਅੰਦਰਲੀ ਖੁਰਲੀ ਦੀ ਬੰਨ੍ਹਦਾ ਹੁੰਦਾ ਗਾ ਦੁਪਹਿਰੇ। ਬਾਕੀ ਹੁਣ ਧਾਰਾਂ ਦਾ ਟਾਈਮ ਆ 5 ਕੁ ਵਜੇ ਇਹੋ ਜਿਹੇ ਵੇਲੇ ਚੋ ਦਿੰਦੇ ਹਾਂ, ਸਵੇਰੇ 4:30 5 ਵਜੇ ਸਵੇਰੇ ਚੋ ਦਿੰਦੇ ਹੈਗੇ ਅਸੀਂ। ਹੁਣ ਮੈਂ ਲੱਗਦਾ ਧਾਰਾਂ ਕੱਢਣ, ਅੱਜ ਘਰ ਦੇ ਹੈ ਨਹੀਂ ਗੇ। ਤੇ ਰਿਕੁਐਸਟ ਆ ਸਾਰੇ ਭਰਾਵਾਂ ਨੂੰ, ਬੇਨਤੀ ਹੈ ਵੀ ਜਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ ਵੀਡੀਓ ਨੂੰ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।